ਸਰ, ਬਹੁਤ ਖੁਸ਼ੀ ਦੀ ਗੱਲ ਹੈ ਨਾ, ਆਪਾਂ ਦੇਖਿਆ ਕਿ ਨੰਨ੍ਹੀ ਪਰੀ ਧੀ ਇੱਕ ਲਕਸ਼ਮੀ ਦੇਵੀ ਹੈ ਨਾ ਘਰੇ ਆਈ ਹੈ। ਵਿਕਰਮ ਵਿੱਕੀ ਜਿਹੜੇ ਤੁਹਾਡੇ ਬੇਟੇ ਨੇ, ਉਹਨਾਂ ਦੇ ਘਰ ਨਾ ਜਨਮ ਲਿਆ ਧੀ ਨੇ, ਤਾਂ ਘਰੇ welcome ਕੀਤਾ ਗਿਆ, ਸਵਾਗਤ ਕੀਤਾ ਗਿਆ, ਤਾਂ ਕਿੰਨੀ ਖੁਸ਼ੀ ਹੈਗੀ?
ਬਹੁਤ ਹੀ ਭਾਗਾਂ ਵਾਲਾ ਦਿਨ, ਬਹੁਤ ਹੀ ਖੁਸ਼ੀ ਉਸ ਘੜੀ ਦੀ ਜਿਸ ਨੂੰ ਅਸੀਂ ਉਡੀਕ ਕਰ ਰਹੇ ਸੀ, ਕਿਉਂਕਿ ਬੇਟੀ ਤੇ ਬੇਟੇ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ, ਨਾ ਕਦੇ ਸਮਝਿਆ, ਨਾ ਕਿਸੇ ਨੂੰ ਰੱਖਣਾ ਚਾਹੀਦਾ। ਅੱਜ ਮੇਰੇ ਬੇਟੇ ਵਿਕਰਮ ਦੇ ਘਰ ਬੇਟੀ ਪੈਦਾ ਹੋਈ ਹੈ, ਮੇਰੀ ਪੋਤੀ। ਸਾਡਾ ਪਰਿਵਾਰ ਫੁੱਲੇ ਨਹੀਂ ਸਮਾ ਰਿਹਾ, ਸਾਰਾ ਪਰਿਵਾਰ ਅਸੀਂ ਖੁਸ਼ ਹਾਂ, ਸਾਰੇ ਰਿਸ਼ਤੇਦਾਰ ਬੜੇ ਖੁਸ਼ ਨੇ। ਔਰ ਧੀਆਂ ਤੇ ਪੁੱਤ 'ਚ ਕਦੇ ਫਰਕ ਦੇਖਣਾ ਵੀ ਨਹੀਂ ਚਾਹੀਦਾ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬਰਾਬਰ ਦਾ ਹੱਕ ਹੈ, ਬਰਾਬਰ ਦਾ ਹੋਣਾ ਚਾਹੀਦਾ ਹੈ। ਉਹ ਅਸੀਂ ਬੜੇ ਹੀ ਖੁਸ਼ ਹਾਂ ਅੱਜ ਸਾਡੇ ਘਰੇ ਨਵਾਂ ਜੀ ਆਇਆ ਹੈ। ਤੇ ਮੈਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਧੀ ਤੇ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਧੀ ਪੁੱਤ ਨਾਲੋਂ ਵੀ ਚੰਗੀ ਹੈ। ਸੋ ਜੋ ਮੈਂ ਕਹਿ ਰਿਹਾ, ਜੋ ਲੋਕ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਆ, ਮੈਂ ਉਹਨਾਂ ਨੂੰ ਵੀ ਸਿੱਧਾ ਕਰਦਾ ਹਾਂ, ਉਹਨਾਂ ਨੂੰ ਇਹ ਜ਼ਰੂਰ ਮਨਾਉਣੀਆਂ ਚਾਹੀਦੀਆਂ ਧੀਆਂ ਦੀਆਂ ਲੋਹੜੀਆਂ। ਧੀਆਂ ਨਾਲ ਹੀ ਸਭ ਕੁਝ ਚੱਲਦਾ ਹੈ। ਔਰ ਜਿਹੜੀ ਔਰਤ ਔਰਤ ਹੈ ਨਾ ਜੀ, ਇਹ ਹਰ ਰੂਪ ਦੇ ਵਿੱਚ ਆਉਂਦੀ ਹੈ, ਬੱਚੀ ਦੇ ਰੂਪ ਚ ਆਉਂਦੀ ਹੈ, ਮਾਤਾ ਦੇ ਰੂਪ ਚ ਆਉਂਦੀ ਹੈ। ਬਹੁਤ ਵੱਡਾ ਰੋਲ ਹੁੰਦਾ, ਬਹੁਤ ਵੱਡੀ ਦੇਣ ਹੁੰਦੀ ਹੈ ਇਹਨਾਂ ਦੀ। ਸੋ ਮੈਂ ਇਹ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਜ਼ਰੂਰ ਆਪਾਂ ਕੁੱਖ ਤੇ ਰੁੱਖ ਦੀ ਰਾਖੀ ਕਰੀਏ ਔਰ ਬੇਟੇ ਤੇ ਬੇਟੀ 'ਚ ਕੋਈ ਫਰਕ ਨਾ ਰੱਖੀਏ। ਅਸੀਂ ਸਾਰਾ ਪਰਿਵਾਰ ਅੱਜ ਬੜੇ ਭਾਗਾਂ ਵਾਲੇ ਹਾਂ, ਜਿੱਥੇ ਸਾਡਾ ਇੱਕ ਨਵਾਂ ਜੀ ਸਾਡੇ ਘਰ ਆਇਆ ਔਰ ਵਧੀਆ ਡਾਕਟਰ ਮੈਡਮ ਰਸਮੀ ਨੇ ਸਾਡਾ ਟ੍ਰੀਟਮੈਂਟ ਕੀਤਾ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਟ੍ਰੀਟਮੈਂਟ ਕੀਤਾ ਗਿਆ। ਅਸੀਂ ਬੜੇ ਖੁਸ਼ ਹਾਂ। ਸਾਰਿਆਂ ਨੂੰ ਫਿਰ ਇੱਕ ਵਾਰੀ ਇਹ ਲਾਸਟ ਦੇ ਵਿੱਚ ਵਧਾਈ ਵੀ ਦਿੰਦਾ ਔਰ ਨਾਲ ਮੈਂ ਕਹਿਣਾ ਚਾਹੁੰਦਾ ਵੀ ਧੀ ਤੇ ਪੁੱਤ ਦੇ ਵਿੱਚ ਫਰਕ ਹੋਣਾ ਹੀ ਨਹੀਂ ਚਾਹੀਦਾ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਸਰ, ਬਹੁਤ ਖੁਸ਼ੀ ਦੀ ਗੱਲ ਹੈ ਨਾ, ਆਪਾਂ ਦੇਖਿਆ ਕਿ ਨੰਨ੍ਹੀ ਪਰੀ ਧੀ ਇੱਕ ਲਕਸ਼ਮੀ ਦੇਵੀ ਹੈ ਨਾ ਘਰੇ ਆਈ ਹੈ। ਵਿਕਰਮ ਵਿੱਕੀ ਜਿਹੜੇ ਤੁਹਾਡੇ ਬੇਟੇ ਨੇ, ਉਹਨਾਂ ਦੇ ਘਰ ਨਾ ਜਨਮ ਲਿਆ ਧੀ ਨੇ, ਤਾਂ ਘਰੇ welcome ਕੀਤਾ ਗਿਆ, ਸਵਾਗਤ ਕੀਤਾ ਗਿਆ, ਤਾਂ ਕਿੰਨੀ ਖੁਸ਼ੀ ਹੈਗੀ?
ਬਹੁਤ ਹੀ ਭਾਗਾਂ ਵਾਲਾ ਦਿਨ, ਬਹੁਤ ਹੀ ਖੁਸ਼ੀ ਉਸ ਘੜੀ ਦੀ ਜਿਸ ਨੂੰ ਅਸੀਂ ਉਡੀਕ ਕਰ ਰਹੇ ਸੀ, ਕਿਉਂਕਿ ਬੇਟੀ ਤੇ ਬੇਟੇ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ, ਨਾ ਕਦੇ ਸਮਝਿਆ, ਨਾ ਕਿਸੇ ਨੂੰ ਰੱਖਣਾ ਚਾਹੀਦਾ। ਅੱਜ ਮੇਰੇ ਬੇਟੇ ਵਿਕਰਮ ਦੇ ਘਰ ਬੇਟੀ ਪੈਦਾ ਹੋਈ ਹੈ, ਮੇਰੀ ਪੋਤੀ। ਸਾਡਾ ਪਰਿਵਾਰ ਫੁੱਲੇ ਨਹੀਂ ਸਮਾ ਰਿਹਾ, ਸਾਰਾ ਪਰਿਵਾਰ ਅਸੀਂ ਖੁਸ਼ ਹਾਂ, ਸਾਰੇ ਰਿਸ਼ਤੇਦਾਰ ਬੜੇ ਖੁਸ਼ ਨੇ। ਔਰ ਧੀਆਂ ਤੇ ਪੁੱਤ 'ਚ ਕਦੇ ਫਰਕ ਦੇਖਣਾ ਵੀ ਨਹੀਂ ਚਾਹੀਦਾ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬਰਾਬਰ ਦਾ ਹੱਕ ਹੈ, ਬਰਾਬਰ ਦਾ ਹੋਣਾ ਚਾਹੀਦਾ ਹੈ। ਉਹ ਅਸੀਂ ਬੜੇ ਹੀ ਖੁਸ਼ ਹਾਂ ਅੱਜ ਸਾਡੇ ਘਰੇ ਨਵਾਂ ਜੀ ਆਇਆ ਹੈ। ਤੇ ਮੈਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਧੀ ਤੇ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ।
ਧੀ ਪੁੱਤ ਨਾਲੋਂ ਵੀ ਚੰਗੀ ਹੈ। ਸੋ ਜੋ ਮੈਂ ਕਹਿ ਰਿਹਾ, ਜੋ ਲੋਕ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਆ, ਮੈਂ ਉਹਨਾਂ ਨੂੰ ਵੀ ਸਿੱਧਾ ਕਰਦਾ ਹਾਂ, ਉਹਨਾਂ ਨੂੰ ਇਹ ਜ਼ਰੂਰ ਮਨਾਉਣੀਆਂ ਚਾਹੀਦੀਆਂ ਧੀਆਂ ਦੀਆਂ ਲੋਹੜੀਆਂ। ਧੀਆਂ ਨਾਲ ਹੀ ਸਭ ਕੁਝ ਚੱਲਦਾ ਹੈ। ਔਰ ਜਿਹੜੀ ਔਰਤ ਔਰਤ ਹੈ ਨਾ ਜੀ, ਇਹ ਹਰ ਰੂਪ ਦੇ ਵਿੱਚ ਆਉਂਦੀ ਹੈ। ਬੱਚੀ ਦੇ ਰੂਪ ਚ ਆਉਂਦੀ ਹੈ, ਮਾਤਾ ਦੇ ਰੂਪ ਚ ਆਉਂਦੀ ਹੈ। ਬਹੁਤ ਵੱਡਾ ਰੋਲ ਹੁੰਦਾ, ਬਹੁਤ ਵੱਡੀ ਦੇਣ ਹੁੰਦੀ ਹੈ ਇਹਨਾਂ ਦੀ। ਸੋ ਮੈਂ ਇਹ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਜ਼ਰੂਰ ਆਪਾਂ ਕੁੱਖ ਤੇ ਰੁੱਖ ਦੀ ਰਾਖੀ ਕਰੀਏ ਔਰ ਬੇਟੇ ਤੇ ਬੇਟੀ 'ਚ ਕੋਈ ਫਰਕ ਨਾ ਰੱਖੀਏ। ਅਸੀਂ ਸਾਰਾ ਪਰਿਵਾਰ ਅੱਜ ਬੜੇ ਭਾਗਾਂ ਵਾਲੇ ਹਾਂ, ਜਿੱਥੇ ਸਾਡਾ ਇੱਕ ਨਵਾਂ ਜੀ ਸਾਡੇ ਘਰ ਆਇਆ ਔਰ ਵਧੀਆ ਡਾਕਟਰ ਮੈਡਮ ਰਸਮੀ ਨੇ ਸਾਡਾ ਟ੍ਰੀਟਮੈਂਟ ਕੀਤਾ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਟ੍ਰੀਟਮੈਂਟ ਕੀਤਾ ਗਿਆ। ਅਸੀਂ ਬੜੇ ਖੁਸ਼ ਹਾਂ। ਸਾਰਿਆਂ ਨੂੰ ਫਿਰ ਇੱਕ ਵਾਰੀ ਇਹ ਲਾਸਟ ਦੇ ਵਿੱਚ ਵਧਾਈ ਵੀ ਦਿੰਦਾ ਔਰ ਨਾਲ ਮੈਂ ਕਹਿਣਾ ਚਾਹੁੰਦਾ ਵੀ ਧੀ ਤੇ ਪੁੱਤ ਦੇ ਵਿੱਚ ਫਰਕ ਹੋਣਾ ਹੀ ਨਹੀਂ ਚਾਹੀਦਾ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਸਰ, ਬਹੁਤ ਖੁਸ਼ੀ ਦੀ ਗੱਲ ਹੈ ਨਾ, ਆਪਾਂ ਦੇਖਿਆ ਕਿ ਨੰਨ੍ਹੀ ਪਰੀ ਧੀ ਇੱਕ ਲਕਸ਼ਮੀ ਦੇਵੀ ਹੈ ਨਾ ਘਰੇ ਆਈ ਹੈ ਤੇ ਕਰਮ ਵਿੱਕੀ ਜਿਹੜੇ ਤੁਹਾਡੇ ਬੇਟੇ ਨੇ, ਉਹਨਾਂ ਦੇ ਘਰ ਨਾ ਜਨਮ ਲਿਆ ਧੀ ਨੇ, ਤਾਂ ਘਰੇ welcome ਕੀਤਾ ਗਿਆ, ਸਵਾਗਤ ਕੀਤਾ ਗਿਆ, ਤਾਂ ਕਿੰਨੀ ਖੁਸ਼ੀ ਹੈਗੀ?
ਬਹੁਤ ਹੀ ਭਾਗਾਂ ਵਾਲਾ ਦਿਨ, ਬਹੁਤ ਹੀ ਖੁਸ਼ੀ ਉਸ ਘੜੀ ਦੀ ਜਿਸ ਨੂੰ ਅਸੀਂ ਉਡੀਕ ਕਰ ਰਹੇ ਸੀ, ਕਿਉਂਕਿ ਬੇਟੀ ਤੇ ਬੇਟੇ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ, ਨਾ ਕਦੇ ਸਮਝਿਆ, ਨਾ ਕਿਸੇ ਨੂੰ ਰੱਖਣਾ ਚਾਹੀਦਾ। ਅੱਜ ਮੇਰੇ ਬੇਟੇ ਵਿਕਰਮ ਦੇ ਘਰ ਬੇਟੀ ਪੈਦਾ ਹੋਈ ਹੈ, ਮੇਰੀ ਪੋਤੀ। ਸਾਡਾ ਪਰਿਵਾਰ ਫੁੱਲੇ ਨਹੀਂ ਸਮਾ ਰਿਹਾ। ਸਾਰਾ ਪਰਿਵਾਰ ਅਸੀਂ ਖੁਸ਼ ਹਾਂ, ਸਾਰੇ ਰਿਸ਼ਤੇਦਾਰ ਬੜੇ ਖੁਸ਼ ਨੇ। ਔਰ ਧੀਆਂ ਤੇ ਪੁੱਤ 'ਚ ਕਦੇ ਫਰਕ ਦੇਖਣਾ ਵੀ ਨਹੀਂ ਚਾਹੀਦਾ। ਧੀਆਂ ਦਾ ਸਤਿਕਾਰ ਕਰੋ, ਪੁੱਤਰਾਂ ਵਾਂਗੂ ਪਿਆਰ ਕਰੋ। ਬਰਾਬਰ ਦਾ ਹੱਕ ਹੈ, ਬਰਾਬਰ ਦਾ ਹੋਣਾ ਚਾਹੀਦਾ ਹੈ। ਸੋ ਅਸੀਂ ਬੜੇ ਹੀ ਖੁਸ਼ ਹਾਂ ਅੱਜ ਸਾਡੇ ਘਰੇ ਨਵਾਂ ਜੀ ਆਇਆ ਹੈ। ਤੇ ਮੈਂ ਇੱਕ ਮੈਸੇਜ ਵੀ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਧੀ ਤੇ ਪੁੱਤ ਦੇ ਵਿੱਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਧੀ ਪੁੱਤ ਨਾਲੋਂ ਵੀ ਚੰਗੀ ਹੈ। ਸੋ ਜੋ ਮੈਂ ਕਹਿ ਰਿਹਾ, ਜੋ ਲੋਕ ਧੀਆਂ ਦੀਆਂ ਲੋਹੜੀਆਂ ਮਨਾਉਂਦੇ ਆ, ਮੈਂ ਉਹਨਾਂ ਨੂੰ ਵੀ ਸਿੱਧਾ ਕਰਦਾ ਹਾਂ, ਉਹਨਾਂ ਨੂੰ ਇਹ ਜ਼ਰੂਰ ਮਨਾਉਣੀਆਂ ਚਾਹੀਦੀਆਂ ਧੀਆਂ ਦੀਆਂ ਲੋਹੜੀਆਂ। ਧੀਆਂ ਨਾਲ ਹੀ ਸਭ ਕੁਝ ਚੱਲਦਾ ਹੈ। ਔਰ ਜਿਹੜੀ ਔਰਤ ਹੈ ਨਾ ਜੀ, ਇਹ ਹਰ ਰੂਪ ਦੇ ਵਿੱਚ ਆਉਂਦੀ ਹੈ। ਬੱਚੀ ਦੇ ਰੂਪ ਚ ਆਉਂਦੀ ਹੈ, ਮਾਤਾ ਦੇ ਰੂਪ ਚ ਆਉਂਦੀ ਹੈ। ਬਹੁਤ ਵੱਡਾ ਰੋਲ ਹੁੰਦਾ, ਬਹੁਤ ਵੱਡੀ ਦੇਣ ਹੁੰਦੀ ਹੈ ਇਹਨਾਂ ਦੀ। ਸੋ ਮੈਂ ਇਹ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਜ਼ਰੂਰ ਆਪਾਂ ਕੁੱਖ ਤੇ ਰੁੱਖ ਦੀ ਰਾਖੀ ਕਰੀਏ ਔਰ ਬੇਟੇ ਤੇ ਬੇਟੀ 'ਚ ਕੋਈ ਫਰਕ ਨਾ ਰੱਖੀਏ। ਅਸੀਂ ਸਾਰਾ ਪਰਿਵਾਰ ਅੱਜ ਬੜੇ ਭਾਗਾਂ ਵਾਲੇ ਹਾਂ, ਜਿੱਥੇ ਸਾਡਾ ਇੱਕ ਨਵਾਂ ਜੀ ਸਾਡੇ ਘਰ ਆਇਆ ਔਰ ਵਧੀਆ ਡਾਕਟਰ ਮੈਡਮ ਰਸਮੀ ਨੇ ਸਾਡਾ ਟ੍ਰੀਟਮੈਂਟ ਕੀਤਾ ਔਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਟ੍ਰੀਟਮੈਂਟ ਕੀਤਾ ਗਿਆ। ਅਸੀਂ ਬੜੇ ਖੁਸ਼ ਹਾਂ। ਸਾਰਿਆਂ ਨੂੰ ਫਿਰ ਇੱਕ ਵਾਰੀ ਇਹ ਲਾਸਟ ਦੇ ਵਿੱਚ ਵਧਾਈ ਵੀ ਦਿੰਦਾ ਔਰ ਨਾਲ ਮੈਂ ਕਹਿਣਾ ਚਾਹੁੰਦਾ ਵੀ ਧੀ ਤੇ ਪੁੱਤ ਦੇ ਵਿੱਚ ਫਰਕ ਹੋਣਾ ਹੀ ਨਹੀਂ ਚਾਹੀਦਾ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।